ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੰਬਰ 2025 ਹੈ ਤੇ ਇਹ ਵੀਡੀਓ ਹਰ ਸਾਲ ਹੀ ਕਰਦੇ ਆ, ਇਸ ਕਰਕੇ ਇਸ ਸਾਲ ਇਸ ਤੇ ਵੀਡੀਓ ਨਹੀਂ ਪਾਈ ਸੀਗੀ ਕਿ ਕਣਕ ਦੀ ਡੂੰਘਾਈ ਕਿੰਨੀ ਹੋਣੀ ਚਾਹੀਦੀ ਹੈ। ਪਰੰਤੂ ਜਿਹੜੇ ਹੁਣ ਕੁਝ ਫੋਨ ਆ ਰਹੇ ਹੈ ਕਿ ਜੀ ਕਣਕ ਡੂੰਘੀ ਬੀਜੀ ਗਈ ਤੇ ਹੁਣ ਕਣਕ ਪੀਲੀ ਨਿਕਲ ਰਹੀ ਹੈ, ਕਣਕ ਥੱਲੇ ਹੀ ਸਪਰੇਇੰਗ ਵਾਂਗੂ ਮੁੜੀ ਜਾਂਦੀ ਹੈ, ਬਾਹਰ ਨਹੀਂ ਨਿਕਲ ਰਹੀ, ਕੀ ਕਰੀਏ? ਪਹਿਲੀ ਗੱਲ ਤਾਂ ਕੋਈ ਦਿੱਕਤ ਨਹੀਂ, ਹੁਣ ਜੋ ਹੋਣਾ ਸੀ ਹੋ ਗਿਆ, ਇਹ ਕਣਕ ਬਾਹਰ ਨਿਕਲੇਗੀ ਆਪਣੇ ਆਪ, ਓੜਾ ਸੋੜਾ ਸਹੀ ਹੋਏਗੀ, ਠੀਕ ਹੈ। ਪਰ ਹੁਣ ਅਸੀਂ ਇਸ ਚੀਜ਼ ਵੱਲ ਪਾਸੇ ਧਿਆਨ ਦਈਏ ਕਿ ਜਿਹੜੇ ਏਰੀਏ 'ਚ ਹਜੇ ਤੱਕ bijae ਹੋਣ ਵਾਲੀ ਰਹਿੰਦੀ ਹੈ, ਉਹ ਵੀਰੇ ਧਿਆਨ ਰੱਖਣ ਕਿ ਇੱਕ ਫੀਲਡ ਕ੍ਰੌਪਸ ਜਰਨਲ ਹੈ, ਉਹਦਾ ਵੋਲੀਅਮ ਨੰਬਰ 9 ਹੈ, 151 ਤੋਂ 162 ਨੰਬਰ ਪੇਜ ਦੇ ਉੱਤੇ ਪਬਲਿਸ਼ ਹੈ, ਜਿਸ 'ਚ ਲਿਖਿਆ ਸਾਫ਼ ਤੇ ਸਪਸ਼ਟ ਕਿ ਜੇਕਰ ਕਣਕ ਦੀ bijae ਲੇਟ ਹੋਵੇ, ਮਤਲਬ ਕਿ ਜੋ ਤਾਪਮਾਨ ਡਿੱਗਣਾ ਸ਼ੁਰੂ ਹੋ ਜਾਏ, ਜਿਵੇਂ ਹੁਣ ਫਰੀਦਕੋਟ ਦਾ 5 ਡਿਗਰੀ ਆ ਗਿਆ ਹੈ, ਉਸ ਟਾਈਮ ਤੇ ਜੇ ਕਣਕ ਡੂੰਘੀ ਬੀਜ ਦਿੱਤੀ ਜਾਵੇ ਤਾਂ ਨੁਕਸਾਨ ਜ਼ਿਆਦਾ ਹੁੰਦਾ ਹੈ। ਇਹ ਵੀ ਹੈ ਕਿ ਜੇਕਰ ਖੇਤ ਜਾਂ ਸੀਡ ਬੈੱਡ ਸਹੀ ਤਰੀਕੇ ਨਾਲ ਨਾ ਬਣਿਆ ਹੋਵੇ ਤਾਂ ਉਦੋਂ ਸਾਨੂੰ 12% ਬੀਜ ਵੀ ਵੱਧ ਰੱਖਣਾ ਪੈਂਦਾ। ਪਰਾਲੀ 'ਚ bijae ਕਰਨੀ ਤੇ 12% ਤੱਕ ਬੀਜ ਅਸੀਂ ਵੱਧ ਰੱਖਾਂਗੇ। ਤਾਂ ਇਹਦੇ ਵਿੱਚ ਇਹਨਾਂ ਨੇ ਕੀ ਕਿਹਾ? ਨੇ ਕਿਹਾ ਕਿ ਉਹਨਾਂ ਨੇ 5 ਸੈਂਟੀਮੀਟਰ ਤੋਂ ਲੈ ਕੇ 20 ਸੈਂਟੀਮੀਟਰ ਤੱਕ, ਮਤਲਬ ਕਿ 2 ਇੰਚ ਤੋਂ ਲੈ ਕੇ 8 ਇੰਚ ਦੀ ਗਹਿਰਾਈ ਤੱਕ ਕਣਕ ਨੂੰ ਬੀਜਿਆ। ਇਹਦੇ ਵਿੱਚ ਇਹ ਪਤਾ ਲੱਗਿਆ ਕਿ ਜਿਹੜੀ 2 ਇੰਚ, ਮਤਲਬ ਕਿ 5 ਸੈਂਟੀਮੀਟਰ ਤੇ ਕਣਕ ਬੀਜੀ ਗਈ ਸੀ, ਉਹਨੇ ਸਭ ਤੋਂ ਵੱਧ ਝਾੜ ਦਿੱਤਾ ਤੇ ਵੱਧ ਤੋਂ ਵੱਧ ਇਸ ਦੇ ਵਿੱਚ ਨੁਕਸਾਨ 39% ਝਾੜ ਦਾ ਨੁਕਸਾਨ ਹੋਇਆ ਜੇ ਡੂੰਘਾਈ ਵਧਾਈ, ਤੇ 71% ਬੂਟਿਆਂ ਦੀ ਸੰਖਿਆ ਘੱਟ ਪਾਈ ਗਈ ਜਿਵੇਂ gehrae ਵਧਦੀ ਗਈ। ਇਹਦਾ ਮਤਲਬ ਕਿ ਬੂਟੇ ਦੀ ਕਣਕ ਦੀ ਜਿਹੜੀ ਗਹਿਰਾਈ ਹੈ ਉਹ ਬਹੁਤ ਜ਼ਿਆਦਾ ਸੰਬੰਧ ਰੱਖਦੀ ਹੈ ਤੁਹਾਡੇ ਝਾੜ ਦੇ ਨਾਲ। ਇੱਕ ਅਫਰੀਕਨ ਜਰਨਲ ਆਫ ਬਾਇਓਟੈਕਨੋਲੋਜੀ ਹੈ, ਜਿਹਦੇ ਵਿੱਚ 2004 ਤੋਂ 2006 ਤੱਕ ਰਿਸਰਚ ਕੀਤੀ ਗਈ, ਜਿਹਦੇ ਵਿੱਚ 3, 5, 7 ਅਤੇ 9 ਸੈਂਟੀਮੀਟਰ ਡੂੰਘਾਈ ਤੇ ਕਣਕ ਬੀਜੀ ਗਈ। ਪਾਇਆ ਗਿਆ ਕਿ 5 ਸੈਂਟੀਮੀਟਰ ਕੇ 2 ਇੰਚ ਤੇ ਜਿਹੜੀ ਕਣਕ ਬੀਜੀ ਸੀਗੀ ਉਹਦਾ ਝਾੜ ਸਭ ਤੋਂ ਵੱਧ ਸੀਗਾ। ਜਿਹੜੀ 3 ਸੈਂਟੀਮੀਟਰ ਤੇ ਬੀਜੀ ਗਈ ਸੀਗੀ ਉਹਦਾ ਝਾੜ 19.9% ਘੱਟ ਸੀਗਾ। ਜਿਹੜੀ 7 ਸੈਂਟੀਮੀਟਰ ਤੇ ਕੀ ਬੀਜੀ ਗਈ ਸੀ ਉਹਦਾ 22.3% ਝਾੜ ਘੱਟ ਸੀਗਾ। ਜਿਹੜੀ 9 ਸੈਂਟੀਮੀਟਰ ਡੂੰਘੀ ਬੀਜੀ ਗਈ ਸੀਗੀ ਉਹਦਾ 62.5% ਝਾੜ ਘੱਟ ਸੀਗਾ। ਤਾਂ ਫਿਰ ਤੁਸੀਂ ਇਹ ਦੇਖ ਲਓ ਕਿ ਜੇ ਅਸੀਂ ਕਣਕ ਦੀ ਡੂੰਘਾਈ, bijae ਦੀ ਡੂੰਘਾਈ ਵਧਾਉਣੀ ਹੈ ਤਾਂ ਉਹਨਾਂ ਝਾੜ ਸਾਡਾ ਘਟਦਾ। ਭਾਵੇਂ ਕਿ ਦੋਸਤੋ ਇਸ ਸਾਲ ਸ਼ੁਰੂ ਦੇ ਵਿੱਚ ਹੀ ਤੁਹਾਨੂੰ ਇੱਕ ਬੇਨਤੀ ਕੀਤੀ ਗਈ ਸੀ ਕਿ ਇਸ ਸਾਲ ਪੱਛਮੀ ਹਵਾਵਾਂ ਚੱਲਦੀਆਂ, ਜਿਹੜੇ ਕਿਸਾਨ ਵੀਰਾਂ ਦੇ ਖੇਤ ਖੁਸ਼ਕ ਹੈ ਉਹ ਰੌਣੀ ਕਰ ਲਓ, ਲੇਕਿਨ ਸਾਡੇ ਤੋਂ ਕੁਛ ਅਣਗਹਿਲੀ ਹੋ ਜਾਂਦੀ ਹੈ, ਕੁਝ ਗੱਠਾਂ ਵਾਲਿਆਂ ਨੇ ਗੱਠਾਂ ਨਹੀਂ ਚੱਕੀਆਂ, ਕਈ ਕਾਰਨ ਕਰਕੇ ਵਾਹਣ ਖੁਸ਼ਕ ਹੋ ਜਾਂਦੀ ਕਿ ਕਿਸਾਨ ਡੂੰਘਾਈ ਤੇ ਜਾਂਦਾ ਹੈ। ਤਾਂ ਕੋਸ਼ਿਸ਼ ਕਰੋ ਕਿ ਜ਼ਿਆਦਾ ਡੂੰਘਾ ਨਾ ਜਾਇਆ ਜਾਵੇ, ਕਿਉਂਕਿ ਜਿਹੜੇ ਖੇਤੋਂ ਖੁਸ਼ਕ ਪਿਆ ਮਜਬੂਰੀ ਡੂੰਘਾ ਤਾਂ ਜਾਏਗਾ, ਪਰੰਤੂ ਘੱਟ ਤੋਂ ਘੱਟ ਡੂੰਘਾ ਜਾਇਆ ਜਾਏ। ਧਿਆਨ ਇਹ ਰੱਖੋ ਕਿ ਜੇਕਰ ਤੁਸੀਂ ਡਰਿੱਲ ਦੇ ਨਾਲ, ਜ਼ੀਰੋ ਡਰਿੱਲ ਦੇ ਨਾਲ ਜਾਂ ਰਵਾਇਤੀ ਡਰਿੱਲ ਨਾਲ ਬੀਜ ਰਹੇ ਹੋ ਤਾਂ 4 ਤੋਂ 6 ਸੈਂਟੀਮੀਟਰ ਡੂੰਘਾਈ ਦੇ ਵਿੱਚ ਬੀਜ ਪੈਣਾ ਚਾਹੀਦਾ ਹੈ।
ਮਤਲਬ ਕਿ 1.6 ਤੋਂ 2.4 ਇੰਚ ਦੇ ਵਿੱਚ। ਜੇ ਤੁਸੀਂ happy seeder, super seeder, smart seeder ਨਾਲ ਬੀਜ ਰਹੇ ਹੋ ਤਾਂ ਤੁਹਾਡਾ ਜਿਹੜਾ ਬੀਜ ਹੈਗਾ ਉਹ ਲਗਭਗ 3 ਤੋਂ 5 ਸੈਂਟੀਮੀਟਰ ਡੂੰਘਾਈ ਦੇ ਵਿੱਚ ਪੈਣਾ ਚਾਹੀਦਾ ਹੈ, ਮਤਲਬ ਕਿ 1.5 ਤੋਂ 2 ਇੰਚ ਡੂੰਘਾ ਪੈਣਾ ਚਾਹੀਦਾ। ਜੇ ਤੁਸੀਂ ਦੂਹਰੀ bijae ਕਰ ਰਹੇ ਹੋ ਤਾਂ ਥੋੜਾ 4 ਸੈਂਟੀਮੀਟਰ ਡੂੰਘਾਈ ਰੱਖਾਂਗੇ ਉੱਥੇ ਆਪਾਂ, ਕਿਉਂਕਿ ਦੂਹਰੀ bijae ਕਰਨ ਤੇ ਮੰਨ ਲਓ ਜੀ ਡੂੰਘਾਈ ਵੱਧ ਜਾਂਦੀ ਹੈ ਇੱਕ ਪਾਸੇ ਭਲ ਪੈ ਕੇ, ਤਾਂ ਉਹ 4 ਸੈਂਟੀਮੀਟਰ ਰੱਖਾਂਗੇ, ਮਤਲਬ ਕਿ 1.6 ਇੰਚ ਡੂੰਘਾਈ ਦਾ ਬਾਈ ਬਣ ਕੇ ਧਿਆਨ ਰੱਖਣਾ। ਜਿੱਥੇ ਹੁਣ ਐਤਕੀਂ ਕਣਕਾਂ ਕਰੰਡ ਹੋ ਗਈਆਂ ਸੀ, ਉੱਥੇ ਸਭ ਤੋਂ ਵੱਡੀ ਦਿੱਕਤ ਇਹੀ ਆਈ ਕਿ ਕਣਕ ਕਰੰਡ ਹੋ ਗਈ ਤੇ ਉਹ ਕਣਕ ਮੁੜ ਕੇ ਹੋਈ ਨਹੀਂ। ਕਿਉਂ? ਹੇਠਾਂ ਹੀ ਸਪਰਿੰਗ ਐਂ ਐਂ ਕਰਕੇ ਵਲੀ ਜਾਂਦਾ ਹੈ, ਉਹ ਬਾਹਰ ਨਿਕਲ ਨਹੀਂ ਰਹੀ। ਜਿਹਨੇ ਕਣਕ ਸਹੀ ਡੂੰਘਾਈ ਤੇ ਬੀਜੀ ਸੀ, ਕਣਕ ਕਰੰਡ ਹੋ ਗਈ, ਉੱਤੋਂ ਕਰੰਡ ਭੰਨੀ, ਕਣਕ ਵਧੀਆ ਬਾਹਰ ਆ ਗਈ। ਤਾਂ ਇਹਦਾ ਧਿਆਨ ਸਾਨੂੰ ਦੋਸਤੋ ਰੱਖਣਾ ਪਏਗਾ। ਜੇ ਅਸੀਂ ਨਹੀਂ ਰੱਖਾਂਗੇ, ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਸਾਡਾ ਨੁਕਸਾਨ ਹੋਏਗਾ। ਬਾਕੀ ਮੈਂ ਮਾਫੀ ਚਾਹੁੰਦਾ ਹਾਂ ਕਿ ਇਹ ਵੀਡੀਓ ਸ਼ੁਰੂ ਚ ਹੋਣੀ ਚਾਹੀਦੀ ਸੀ, ਕਿਉਂਕਿ ਕਈ ਵਾਰੀ ਆਪਣੇ ਆਪ ਨੂੰ ਹੀ ਲੱਗਦਾ ਹੈ ਕਿ ਯਾਰ ਆਹ ਵੀਡੀਓ ਤਾਂ ਆਪਾਂ ਪਿਛਲੇ 4-5 ਸਾਲ ਤੋਂ ਲਗਾਤਾਰ ਪਾਈ ਜਾਂਦੇ, ਇਹਦੀ ਕੀ ਲੋੜ ਹੈ। ਪਰ ਫਿਰ ਵੀ ਕਿਉਂਕਿ ਅਸੀਂ ਕਿਸਾਨ, ਸਾਡੇ ਕੋਲ ਰਿਕਾਰਡ ਨਹੀਂ ਹੁੰਦਾ। ਮੇਰੇ ਕੋਲ ਖੁਦ ਕੋਲੇ ਆ ਦੇਖੋ, ਕੋਲੇ ਡਾਇਰੀ ਖੋਲ੍ਹ ਕੇ ਬੈਠਾ ਹੈ ਕਿ ਉਹ ਜੋ ਜੋ ਚੀਜ਼ ਤੁਹਾਡੇ ਫੀਡਬੈਕ ਆਈ ਹੈ, ਜੋ ਤੁਸੀਂ ਦੱਸਿਆ, ਉਹ ਸਾਰੀਆਂ ਚੀਜ਼ਾਂ ਇਹਦੇ ਉੱਪਰ ਲਿਖ ਕੇ ਰੱਖ ਲਈਦੀਆਂ ਤੇ ਉਸੇ ਤੋਂ ਬਾਅਦ ਦੇ ਵਿੱਚ ਉਹੀ ਚੀਜ਼ਾਂ ਲੈ ਕੇ ਅੱਗੇ ਬੋਲੀਆਂ ਜਾਂਦੀਆਂ, ਕਿਉਂਕਿ ਅਸੀਂ ਭੁੱਲ ਜਾਂਦੇ ਹਾਂ, ਸਾਡੇ ਕਿਸਾਨੀ ਦੇ ਕੰਮ ਹੀ ਇਹੋ ਜਿਹੇ। ਤਾਂ ਇਸ ਕਰਕੇ ਅੱਗੇ ਤੋਂ ਗਲਤੀ ਨਹੀਂ ਕਰਾਂਗੇ। ਇਹੀ ਕੋਸ਼ਿਸ਼ ਹੋਇਆ ਕਰੇਗੀ ਕਿ ਭਾਵੇਂ ਕਿ ਵੀਡੀਓ ਰਿਪੀਟ ਹੋ ਰਹੀਆਂ, ਪਰੰਤੂ ਰਿਪੀਟ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।